ਇਹ ਕੰਮ ਸਰਕਾਰਾਂ ਦੇ ਨੇ, ਨਾ ਕਿ ਪੁਲਿਸ ਦੇ ਨੇ। ਕੀ ਲੱਗਦਾ ਨਹੀਂ ਕਿ ਰੋਜ਼ ਇੱਥੋਂ ਐਮਐਲਏ ਵੀ ਨਿਕਲਦੇ ਨੇ, ਡਿਪਟੀ ਮੇਅਰ ਵੀ ਨਿਕਲਦੇ ਨੇ, ਕਿ ਉਹਨਾਂ ਨੂੰ ਇਹ ਚਾਹੀਦਾ ਵੀ ਠੀਕ ਕਰਾ ਦੇਣ?
ਚਾਹੀਦਾ ਤਾਂ ਹੈਗਾ ਵੀਰੇ, ਠੀਕ ਕਰਾਉਣਾ ਚਾਹੀਦਾ ਤਾਂ ਹੈਗਾ।
ਜੇ ਪੁਲਿਸ ਆਪਣੀ ਡਿਊਟੀ ਕਰਦੀ ਰਹੇ, ਇਹੋ ਜਿਹੇ ਕੰਮ ਨਾ ਕਰਾਵੇ, ਕੀ ਲੱਗਦਾ ਨਹੀਂ ਕਿ ਸਮਾਂ ਬਚਦਾ?
ਬਚਦਾ ਜੀ, ਬਚਦਾ।
ਬਚਦਾ ਨਾ? ਤੇ ਰੋਜ਼ ਹਜ਼ਾਰਾਂ ਲੋਕ ਨਿਕਲਦੇ ਨੇ।
ਟ੍ਰੈਫਿਕ ਮਿੱਟੀ ਪਵਾ ਰਹੇ ਆ, ਤੋੜੇ ਪਵਾ ਰਹੇ ਆ, ਟ੍ਰੈਫਿਕ ਪਿੱਛੇ ਸਲੋ ਹੋ ਗਈ ਹੈ। ਇਹ ਜਾਮ ਲੱਗ ਜਾਣਾ, ਮੁੜ ਕੇ ਫਿਰ ਸਾਨੂੰ ਖੜਾਉਣਾ ਪੈਣਾ।
ਫੇਰ ਹੋ ਜਾਣਾ ਵਾ, ਹਨਾ? ਐਡੇ ਖੱਡੇ ਨੇ, ਕੀ ਲੱਗਦਾ ਨਹੀਂ ਕਿ ਸਰਕਾਰਾਂ ਨੂੰ ਇਹ ਆਪਣੇ ਆਪ ਕਰ ਦੇਣੇ ਚਾਹੀਦੇ ਕੰਮ?
ਇਹ ਤਾਂ ਕਰਨੀ ਚਾਹੀਦੀ, ਬਹੁਤ ਖਰਾਬ ਆ ਜੀ ਸੜਕ।
ਰੋਜ਼ ਲੰਘਦੇ ਹੋ ਇੱਥੋਂ?
ਰੋਜ਼ ਲੰਘਦੇ ਆ ਜੀ।
ਮੁਸ਼ਕਲਾਂ ਤਾਂ ਹੁੰਦੀਆਂ ਹੀ ਨੇ।
ਬਹੁਤ ਦਿੱਕਤ ਆ ਜੀ।
ਕੀ ਲੱਗਦਾ ਨਹੀਂ ਕੋਈ ਵੱਡਾ ਟਰੱਕ ਆ ਜਿਹੜਾ, ਉਹ ਕੋਈ ਜਾਨੀ ਨੁਕਸਾਨ ਵੀ ਕਰ ਸਕਦਾ ਵਾ?
ਕਰ ਸਕਦਾ ਜੀ, ਕਈ ਵਾਰੀ ਪਲਟੀ ਵੀ ਹੋ ਸਕਦਾ।
ਹਾਂ, ਪਲਟੀ।
ਵਾਲੇ ਬੰਦੇ ਤੇ ਫਿਰ ਦਿੱਕਤ ਹੀ ਆ।
ਬਿਲਕੁਲ।
ਹਾਂਜੀ।
ਵੋਟਾਂ ਪਈਆਂ ਸਰਕਾਰ ਨੂੰ, ਕੀ ਲੱਗਦਾ ਸਰਕਾਰ ਨੂੰ ਤਾਂ ਫਿਰ ਆਪਣੇ ਆਪ ਹੀ ਕਰ ਦੇਣੇ ਚਾਹੀਦੇ ਇਹੋ ਜਿਹੇ ਕੰਮ?
ਇਹ ਤਾਂ ਕੰਮ ਕਰਨੇ, ਪਰਲੇ ਪਾਸੇ ਦੇਖੋ ਕਿੰਨਾ ਬਹੁਤ ਬੁਰਾ ਹਾਲ ਆ ਜੀ।
ਬਹੁਤ ਬੁਰਾ ਹਾਲ ਆ। ਬਿਲਕੁਲ, ਬਿਲਕੁਲ, ਇਹਨਾਂ ਦਾ ਕਹਿਣਾ। ਕੀ ਕਹੋਗੇ, ਇੰਨੀ ਮੁਸ਼ਕਲ ਦੇ ਨਾਲ ਇੱਥੋਂ ਲੰਘ ਕੇ ਆਏ ਹੋ?
ਅਰੇ, ਬੜਾ ਮੁਸ਼ਕਿਲ ਹੈ, ਸਾਰੀ ਸੜਕਾਂ ਟੁੱਟੀ ਪਈਆਂ ਨੇ ਮਹਾਰਾਜ। ਬਹੁਤ ਬੁਰਾ ਹਾਲ ਹੈ।
ਕਿਉਂਕਿ ਐਮਐਲਏ ਵੀ ਰੋਜ਼ ਇੱਥੋਂ ਲੰਘਦੇ ਨੇ, ਡਿਪਟੀ ਮੇਅਰ ਸਾਹਿਬ ਵੀ ਲੰਘਦੇ ਨੇ।
ਤਾਂ ਕਿਸੇ ਨੂੰ ਕੁਝ ਨਹੀਂ ਦਿਖਦਾ।
ਦਿਖਦਾ ਨਹੀਂ ਕਿਸੇ ਨੂੰ?
ਨਾ, ਬਿਲਕੁਲ ਨਹੀਂ ਦਿਖਦਾ।
ਜਦੋਂ ਕੋਈ ਜਾਨੀ ਨੁਕਸਾਨ ਹੋਊਗਾ, ਲੱਗਦਾ ਫੇਰ ਹੀ ਕਰਨਗੇ, ਹਨਾ?
ਹਾਂ, ਬਿਲਕੁਲ ਠੀਕ ਕਰਨਗੇ ਫਿਰ।
ਬਿਲਕੁਲ, ਬਿਲਕੁਲ।
ਭੇਦ ਨਹੀਂ, ਪਰ ਮੈਂ 10 ਸਾਲ ਦੇ ਅਰਸੇ ਦੇ ਵਿੱਚ ਨਾ ਗਿੱਲ ਰੋਡ ਦਾ ਇਹ ਹਾਲ ਹੋਣ ਦਿੱਤਾ, ਨਾ ਆਤਮ ਨਗਰ ਤੇ ਦੱਖਣ ਦੀਆਂ ਸੜਕਾਂ ਦਾ ਇਹ ਹਾਲ ਹੋਣ ਦਿੱਤਾ। ਬਿਲਕੁਲ। ਮੋਟਰੇਬਲ ਕਰਕੇ ਰੱਖੀ ਆ, ਪ੍ਰਾਪਤੀ। ਅੱਜ ਬੈਂਸ ਨਹੀਂ ਬੋਲ ਰਿਹਾ, ਲੋਕਾਂ ਨੂੰ ਪੁੱਛੋ ਜਾ ਕੇ, ਉਹ ਕਹਿਣਗੇ ਯਾਰ ਬੜਾ ਚੰਗਾ, ਬੜਾ ਚੰਗਾ ਸਮਾਂ ਸੀ। ਸੋ ਇਹ ਦੇਖ ਲਿਆ ਤੁਸੀਂ ਕੀ ਕਰਦੇ ਫਿਰਦੇ ਆ। ਇਹ ਸਿਰਫ ਡਰਾਮੇਬਾਜ਼ਾਂ ਦੀ ਸਰਕਾਰ ਆ।
ਪੁਲ ਆ ਉਹ ਜਰਜਰ ਹੋ ਚੁੱਕਿਆ ਵਾ। ਲੱਖਾਂ ਦੀ ਤਾਦਾਦ 'ਚ ਲੋਕ ਜਿਹੜੇ ਰੋਜ਼ ਇੱਥੋਂ ਲੰਘਦੇ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿੱਡੇ ਕਿੱਡੇ ਜਿਹੜੇ ਖੱਡੇ ਨੇ, ਹਰ ਇੱਕ ਆਉਣ ਜਾਣ ਵਾਲੇ ਦੇ ਲਈ ਪਰੇਸ਼ਾਨੀ ਦਾ ਕਾਰਨ ਬਣੇ ਹੋਏ ਨੇ। ਇਹ ਸੜਕ ਦੀਆਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਦੇਖੋ ਤੁਸੀਂ ਗੱਡੀਆਂ ਕਿਸ ਤਰ੍ਹਾਂ ਝੋਲ ਖਾ ਖਾ ਕੇ ਲੰਘਦੀਆਂ ਨੇ। ਇਹ ਤਸਵੀਰਾਂ 'ਚ ਤੁਹਾਨੂੰ ਦਿਖਾ ਦਿੰਦੇ ਆ, ਹਰ ਗੱਡੀ ਝੋਲ ਖਾ ਕੇ ਲੰਘਦੀ ਆ। ਰੱਬ ਨਾ ਕਰੇ ਕਿਤੇ ਕੋਈ ਵੱਡੀ ਗੱਡੀ ਹਾਦਸਿਆਂ ਦਾ ਕਾਰਨ। ਦੇਖ ਸਕਦੇ ਹੋ ਕਿ ਏਡੇ ਏਡੇ ਖੱਡੇ ਤੇ ਉੱਚੀ ਨੀਵੀਂ ਜਗ੍ਹਾ ਹੋਣ ਕਰਕੇ ਲੋਕ ਕਿਸ ਤਰ੍ਹਾਂ ਮੁਸ਼ਕਲਾਂ ਦੇ ਨਾਲ ਇੱਥੋਂ ਲੰਘਦੇ ਨੇ। ਹਰ ਗੱਡੀ ਜਿਹੜੀ ਝੋਲ ਖਾ ਕੇ ਇੱਥੋਂ ਲੰਘਦੀ ਆ, ਜਿਹੜੇ ਵੱਡੇ ਟਰੱਕ ਨੇ ਉਹ ਉਹਨਾਂ ਦੇ ਨਾਲ ਕੋਈ ਵੱਡਾ ਹਾਦਸਾ ਵੀ ਇੱਥੇ ਹੋ ਸਕਦਾ। ਇਹ ਤਸਵੀਰਾਂ ਲੁਧਿਆਣੇ ਦੇ ਗਿੱਲਾਂ ਵਾਲੀ ਨਹਿਰ ਦੀਆਂ ਤੁਹਾਨੂੰ ਦਿਖਾ ਰਹੇ ਆ। ਇਹ ਦੇਖ ਸਕਦੇ ਹੋ ਇੱਦਾਂ ਟਰੱਕ ਜਿਹੜੇ ਨੇ ਉਹ ਝੋਲ ਖਾਂਦੇ ਨੇ ਤੇ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ। ਇਹ ਬਿਲਕੁਲ ਚੌਂਕ ਦੀਆਂ ਤਸਵੀਰਾਂ ਨੇ, ਹਜ਼ਾਰਾਂ ਲੋਕ ਰੋਜ਼ ਇੱਥੋਂ ਲੰਘਦੇ ਨੇ। ਇਹ ਹਰ ਗੱਡੀ ਦੇਖੋ ਤੁਸੀਂ, ਆਟੋ ਤਾਂ ਵੈਸੇ ਹੀ ਡਿੱਗਣ ਨੂੰ ਤਿਆਰ ਬੈਠੇ ਨੇ। ਉਹ ਪਿੱਛੇ ਦੇਖੋ ਤੁਸੀਂ, ਸਿਲੰਡਰਾਂ ਵਾਲੀ ਜਿਹੜੀ ਗੱਡੀ ਆ, ਉਹ ਪੂਰੀ ਝੋਲ ਖਾ ਕੇ ਜਾਊਗੀ। ਇਹ ਹਾਦਸਾ ਹੋਣ ਦੇ ਪੂਰੇ ਆਸਾਰ ਨੇ ਜਿਹੜੇ। ਟਰੱਕਾਂ ਦਾ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਮੁਸ਼ਕਲਾਂ ਦੇ ਨਾਲ ਇਹ ਇੱਥੋਂ ਲੰਘੂਗਾ, ਕਿਉਂਕਿ ਟੋਏ ਇੰਨੇ ਵੱਡੇ ਨੇ।
ਝੋਲ ਪੈਂਦੀ ਦੇਖੋ ਤੁਸੀਂ ਟਰੱਕਾਂ ਦੀ ਵੀ ਕਿੰਨੀ ਜ਼ਿਆਦਾ ਝੋਲ ਪੈ ਰਹੀ ਆ, ਵੀ ਟਰੱਕ ਜਿਹੜਾ ਇਹ ਪਲਟ ਵੀ ਸਕਦਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੋਂ ਰੋਜ਼ ਲੰਘਦੇ ਨੇ। ਦਿਖਾਵਾਂਗੇ ਕਿਸ ਤਰ੍ਹਾਂ ਇਹ ਟੋਇਆਂ ਕਰਕੇ ਜਿਹੜੀਆਂ ਗੱਡੀਆਂ ਨੇ ਬੜੇ ਹੀ ਬੁਰੇ ਤਰੀਕੇ ਦੇ ਨਾਲ ਜਿਹੜੀਆਂ ਇੱਥੋਂ ਲੰਘਦੀਆਂ ਨੇ, ਕਿਤੇ ਨਾ ਕਿਤੇ ਕੋਈ ਵੱਡਾ ਜਿਹੜਾ ਐਕਸੀਡੈਂਟ ਦਾ ਕਾਰਨ ਬਣ ਸਕਦਾ। ਦੇਖੋ ਗੱਡੀ ਕਿਸ ਤਰ੍ਹਾਂ ਜਿਹੜੀ ਝੋਲ ਖਾਂਦੀ ਜਾ ਰਹੀ ਆ। ਉਹ ਪੁਲਿਸ ਦੀ ਗੱਡੀ ਵੀ ਇੱਥੋਂ ਲੰਘਦੀ ਆ, ਕਿਸ ਤਰ੍ਹਾਂ ਝੋਲ ਖਾਂਦੀ ਜਾ ਰਹੀ ਆ। ਕਿਸ ਤਰ੍ਹਾਂ ਗੱਡੀਆਂ ਜਿਹੜੀਆਂ ਨੇ ਝੋਲ ਖਾ ਰਹੀਆਂ ਨੇ, ਦੇਖ ਸਕਦੇ ਹੋ। ਬਿਲਕੁਲ ਗਿੱਲਾਂ ਵਾਲੀ ਨਹਿਰ ਤੇ ਖੜੇ ਆ, ਜਿੱਥੇ ਕਿ ਗੱਡੀਆਂ ਵੀ ਬੰਦ ਹੋ ਜਾਂਦੀਆਂ। ਸੋ ਇਹ ਗੱਡੀ ਇੱਕ ਜਿਹੜੀ ਬੰਦ ਹੋ ਚੁੱਕੀ ਆ, ਮਿੱਟੀ ਜਿਹੜੀ ਆ ਪੁਲਿਸ ਪਵਾ ਰਹੀ ਆ ਆਪਣੇ ਤੌਰ ਤੇ, ਕਿਉਂਕਿ ਇੱਥੇ ਹਾਲਾਤ ਤੁਸੀਂ ਦੇਖ ਸਕਦੇ ਹੋ। ਮੈਂ ਕੈਮਰਾ ਕਹੂੰਗਾ ਪਿੱਛੇ ਆ ਜਾਣ, ਪਿੱਛੋਂ ਵੱਡੇ ਟਰੱਕ ਆ ਰਹੇ ਨੇ ਤੇ ਆ ਵੱਡੇ ਵੱਡੇ ਖੱਡੇ ਜ਼ਰੂਰ ਦਿਖਾ ਦੇਣ। ਪਿੱਛੇ ਕੰਟੇਨਰ ਦਿਖਾਣ, ਪਿੱਛੇ ਦਿਖਾ ਅਮਰੀਕ, ਆ ਕੰਟੇਨਰ ਦਿਖਾ ਯਾਰ, ਆ ਕੰਟੇਨਰ ਆਂਦਾ, ਦੇਖੋ ਤੁਸੀਂ ਕਿਸ ਤਰ੍ਹਾਂ ਝੋਲ ਖਾ ਰਿਹਾ ਇਹ। ਕੋਈ ਵੀ ਜਿਹੜਾ ਵੱਡਾ ਹਾਦਸਾ ਹੋ ਸਕਦਾ। ਸੋ ਦੇਖ ਸਕਦੇ ਹੋ ਕਿੱਡੇ ਕਿੱਡੇ ਕੰਟੇਨਰ ਨੇ ਜਿਹੜੇ ਕਿ ਝੋਲ ਖਾ ਖਾ ਕੇ ਲੰਘਦੇ ਨੇ। ਹਰ ਗੱਡੀ ਜਿਹੜੀ ਇੱਥੋਂ ਨਿਕਲਦੀ ਆ, ਬੜੀ ਮੁਸ਼ਕਲਾਂ ਦੇ ਨਾਲ ਜੱਦੋ-ਜਹਿਦ ਕਰਕੇ ਨਿਕਲਦੀ ਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੋਂ ਰੋਜ਼ ਨਿਕਲਦੇ ਨੇ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ, ਹਰ ਟਰੱਕ ਜਿਹੜਾ ਲੰਘਦਾ ਕਿਤੇ ਨਾ ਕਿਤੇ ਬੜੀ ਹੀ ਮੁਸ਼ੱਕਤ ਕਰਕੇ ਲੰਘਦਾ। ਗਿੱਲਾਂ ਵਾਲੀ ਨਹਿਰ ਦੇ ਉੱਤੇ ਖੜੇ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੋਜ਼ ਲੋਕ ਇੱਥੋਂ ਟਰੈਵਲ ਕਰਦੇ ਨੇ। ਹਰ ਛੋਟੀ, ਹਰ ਵੱਡੀ ਗੱਡੀ ਜਿਹੜੀ ਰੋਜ਼ ਇੱਥੋਂ ਲੰਘਦੀ ਆ। ਇਹ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿਸ ਤਰ੍ਹਾਂ ਲੋਕਾਂ ਦਾ ਨਿਕਲਣਾ ਜਿਹੜਾ ਦੁਸ਼ਵਾਰ ਹੋਇਆ, ਹਰ ਗੱਡੀ ਝੋਲ ਖਾ ਕੇ ਨਿਕਲਦੀ ਆ। ਇਹ ਤਸਵੀਰਾਂ ਨੇ ਲੁਧਿਆਣੇ ਸ਼ਹਿਰ ਦੀਆਂ। ਮਿੱਟੀ ਪਾ ਰਹੇ ਨੇ, ਟ੍ਰੈਫਿਕ ਪੁਲਿਸ ਮੁਲਾਜ਼ਮ ਲੱਗੇ ਹੋਏ ਨੇ, ਆਪਣੇ ਤੌਰ ਤੇ ਮਿੱਟੀ ਪਵਾ ਰਹੇ ਨੇ, ਪਰ ਟਰੱਕ ਮੈਂ ਕਹੂੰਗਾ ਦਿਖਾ ਦੇਣ ਕਿਸ ਤਰ੍ਹਾਂ ਝੋਲ ਮਾਰਦਾ ਆ ਰਿਹਾ। ਇਦਾਂ ਦੇ ਜਿਹੜੇ ਟਰੱਕ ਆ, ਕੋਈ ਨਾ ਕੋਈ ਵੱਡਾ ਹਾਦਸਾ ਹੋ ਸਕਦਾ, ਪਲਟ ਸਕਦੇ ਨੇ, ਕਿਉਂਕਿ ਟੋਏ ਜਿਹੜੇ ਆ, ਜਿਹੜੇ ਹੱਦ ਨਾਲੋਂ ਜ਼ਿਆਦਾ ਵੱਡੇ ਨੇ। ਇਹ ਤਸਵੀਰਾਂ ਗਿੱਲਾਂ ਵਾਲੀ ਨਹਿਰ ਦੀਆਂ ਤੁਹਾਨੂੰ ਦਿਖਾ ਰਹੇ ਆ। ਮੈਂ ਕਹੂੰਗਾ ਇੱਧਰ ਵੀ ਦਿਖਾ ਦੇਣ, ਟ੍ਰੈਫਿਕ ਪੁਲਿਸ ਜਿਹੜੀ ਆ ਆਪਣੇ ਤੌਰ ਤੇ ਲੱਗੀ ਜ਼ਰੂਰ ਹੋਈ ਆ ਮਿੱਟੀ ਪਵਾਉਣ, ਪਰ ਕੀ ਲੱਗਦਾ ਨਹੀਂ ਕਿ ਸਰਕਾਰਾਂ ਨੂੰ ਇੱਧਰ ਧਿਆਨ ਦੇਣ ਦੀ ਲੋੜ ਆ?
ਬਾਈ ਜੀ, ਟ੍ਰੈਫਿਕ ਮੁਲਾਜ਼ਮ ਸਾਡੇ ਨਾਲ ਨੇ, ਕੀ ਕਹੋਗੇ?
ਹਾਂਜੀ।
ਇਹ ਕੰਮ ਸਰਕਾਰਾਂ ਦੇ ਨੇ, ਨਾ ਕਿ ਪੁਲਿਸ ਦੇ ਨੇ। ਕੀ ਲੱਗਦਾ ਨਹੀਂ ਕਿ ਰੋਜ਼ ਇੱਥੋਂ ਐਮਐਲਏ ਵੀ ਨਿਕਲਦੇ ਨੇ, ਡਿਪਟੀ ਮੇਅਰ ਵੀ ਨਿਕਲਦੇ ਨੇ, ਕਿ ਉਹਨਾਂ ਨੂੰ ਇਹ ਚਾਹੀਦਾ ਵੀ ਠੀਕ ਕਰਾ ਦੇਣ?
ਚਾਹੀਦਾ ਤਾਂ ਹੈਗਾ ਵੀਰੇ, ਠੀਕ ਕਰਾਉਣਾ ਚਾਹੀਦਾ ਤਾਂ ਹੈਗਾ।
ਜੇ ਪੁਲਿਸ ਆਪਣੀ ਡਿਊਟੀ ਕਰਦੀ ਰਵੇ, ਇਹੋ ਜਿਹੇ ਕੰਮ ਨਾ ਕਰਾਵੇ, ਕੀ ਲੱਗਦਾ ਨਹੀਂ ਕਿ ਸਮਾਂ ਬਚਦਾ?
ਬਚਦਾ ਜੀ, ਬਚਦਾ।
ਬਚਦਾ ਨਾ? ਤੇ ਰੋਜ਼ ਹਜ਼ਾਰਾਂ ਲੋਕ ਨਿਕਲਦੇ ਨੇ।
ਟ੍ਰੈਫਿਕ ਮਿੱਟੀ ਆ ਪਵਾ ਰਹੇ ਆ, ਤੋੜੇ ਪਵਾ ਰਹੇ ਆ, ਟ੍ਰੈਫਿਕ ਪਿੱਛੇ ਸਲੋ ਹੋ ਗਈ ਆ। ਇਹ ਜਾਮ ਲੱਗ ਜਾਣਾ, ਮੁੜ ਕੇ ਫਿਰ ਸਾਨੂੰ ਕਢਾਉਣਾ ਪੈਣਾ।
ਫੇਰ ਹੋ ਜਾਣਾ ਵਾ, ਹਨਾ?
ਹੋ ਜਾਣਾ।
ਬਿਲਕੁਲ, ਬਿਲਕੁਲ, ਇਹਨਾਂ ਦਾ ਕਹਿਣਾ ਕਿ ਇਹ ਸਰਕਾਰਾਂ ਦੇ ਕੰਮ ਨੇ, ਪਰ ਕੀ ਕਰਨ, ਮਜਬੂਰੀ ਆ, ਇਹੋ ਜਿਹੇ ਕੰਮ ਕਰਵਾਉਣੇ ਪੈਂਦੇ ਨੇ, ਕਿਉਂਕਿ ਰੋਜ਼ ਲੱਖਾਂ ਲੋਕਾਂ ਨੇ ਜਿਹੜਾ ਇੱਥੋਂ ਲੰਘਣਾ ਹੁੰਦਾ ਆ। ਟਰੱਕ ਦੇਖ ਸਕਦੇ ਹੋ ਤੁਸੀਂ ਕਿੱਡੇ ਕਿੱਡੇ ਲੰਘਦੇ ਨੇ ਇੱਥੋਂ, ਇਹ ਝੋਲ ਮਾਰਦੇ ਲੰਘਦੇ ਨੇ। ਮੈਂ ਕੈਮਰਾਮੈਨ ਕਹੂੰਗਾ ਇੱਧਰਲੇ ਪਾਸੇ ਆ ਜਾਣ ਮਾੜਾ ਜਿਹਾ। ਸੋ ਇਹ ਤਸਵੀਰਾਂ 'ਚ ਇੱਥੇ ਆ ਜਾ। ਸੋ ਇਹ ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ, ਟ੍ਰੈਫਿਕ ਪੁਲਿਸ ਨੇ ਆ ਇੱਕ ਗੱਡੀ ਮੰਗਾਈ ਆ ਬੋਰਿਆਂ ਦੀ ਮਿੱਟੀ ਭਰ ਕੇ। ਇਸ ਕਰਕੇ ਮੰਗਾਈ ਆ ਤਾਂ ਜੋ ਕਿ ਕੋਈ ਵੀ ਜਿਹੜਾ ਵਾ ਹਾਦਸਾ ਨਾ ਹੋ ਜਾਵੇ, ਕਿਉਂਕਿ ਵੱਡੇ ਟਰੱਕ ਨਿਕਲਦੇ ਆ, ਝੋਲ ਪੈਂਦੀ ਆ, ਉਹਨਾਂ ਨੂੰ ਦੇਖਦੇ ਹੋਏ ਮਿੱਟੀ ਸੁਟਾਈ ਜਾ ਰਹੀ ਆ। ਪਰ ਕੀ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਜੇ ਮੈਂ ਗੱਲ ਕਰਾਂ, ਐਮਐਲਏ ਵੀ ਇੱਥੇ ਰਹਿੰਦੇ ਨੇ, ਰੋਜ਼ ਇੱਥੋਂ ਲੰਘਦੇ ਨੇ, ਡਿਪਟੀ ਮੇਅਰ ਸਾਹਿਬ ਪ੍ਰਿੰਸ ਜੋਹਰ ਜੀ ਵੀ ਇਸੇ ਇਲਾਕੇ ਦੇ ਨੇ, ਸ਼ਿਮਲਾਪੁਰੀ ਰਹਿੰਦੇ ਨੇ, ਰੋਜ਼ ਇੱਥੋਂ ਲੰਘਦੇ ਨੇ। ਓਪੋਜੀਸ਼ਨ ਦੇ ਕੌਂਸਲਰ, ਮੌਜੂਦਾ ਸਰਕਾਰ ਦੇ ਕੌਂਸਲਰ ਰੋਜ਼ ਇੱਥੋਂ ਲੰਘਦੇ ਨੇ, ਪਰ ਕੀ ਕਿਸੇ ਦਾ ਕੋਈ ਧਿਆਨ ਨਹੀਂ ਜਾਂਦਾ ਇਹਨਾਂ ਵੱਲ? ਇਸ ਚੀਜ਼ ਵੱਲ ਕੀ ਕਿਸੇ ਦਾ ਕੋਈ ਧਿਆਨ ਨਹੀਂ ਜਾਂਦਾ ਕਿ ਇਹ ਜਿਹੜੇ ਖੱਡੇ ਨੇ ਭਰਾ ਦਿੱਤੇ ਜਾਣ, ਜੇਸੀਬੀ ਮਸ਼ੀਨਾਂ ਲਾ ਕੇ ਇਹਨਾਂ ਨੂੰ ਸਮਤਲ ਕਰ ਦਿੱਤਾ ਜਾਵੇ, ਚਾਹੇ ਸੜਕ ਹਜੇ ਨਾ ਵੀ ਬਣਾਉਣ, ਪਰ ਲੱਗਦਾ ਨਹੀਂ ਵੀ ਇਹਨੂੰ ਥੋੜਾ ਰਿਪੇਅਰ ਕਰਾ ਕੇ ਸਹੀ ਕਰਾ ਦਿੱਤਾ ਜਾਵੇ, ਕਿਉਂਕਿ ਇਹ ਜ਼ਰੂਰੀ ਕੰਮ ਨੇ। ਇਹ ਕੋਈ ਉਹ ਕੰਮ ਨਹੀਂ ਵੀ ਜਿਹੜੇ ਜ਼ਰੂਰੀ ਨਹੀਂ। ਜ਼ਰੂਰੀ ਕੰਮ ਹੋਣ ਕਰਕੇ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ। ਇੰਨੇ ਲੀਡਰ ਜਿਹੜੇ ਰੋਜ਼ ਲੁਧਿਆਣੇ ਸ਼ਹਿਰ ਦੇ ਸੜਕ ਤੋਂ ਲੰਘਦੇ ਨੇ, ਪਰ ਧਿਆਨ ਕਿਸੇ ਦਾ ਕੋਈ ਵੀ ਨਹੀਂ ਇਸ ਵੱਲ। ਉਹ ਸਿਰਫ ਇੰਤਜ਼ਾਰ ਕਰ ਰਹੇ ਨੇ ਵੀ ਕਦੋਂ ਕੋਈ ਵੱਡਾ ਹਾਦਸਾ ਹੋਵੇ ਤੇ ਅਸੀਂ ਜਾਗੀਏ ਤੇ ਅਸੀਂ ਇਹ ਕੰਮ ਕਰਾਈਏ। ਮੈਂ ਕਹੂੰਗਾ ਕੈਮਰਾਮੈਨ ਨੂੰ ਦਿਖਾਣ, ਹੁਣ ਇਹ ਜਿਹੜੀਆਂ ਬੋਰੀਆਂ ਸੁੱਟੀਆਂ ਨੇ, ਇਹ ਇਸ ਟਰੱਕ ਨੂੰ ਲੰਘਣ 'ਚ ਮਦਦ ਕਰ ਰਹੀਆਂ ਨੇ, ਲੰਘਣ 'ਚ ਮਦਦ ਕਰਦੀਆਂ ਪਈਆਂ ਨੇ, ਕਿਉਂਕਿ ਟਰੱਕ ਜਦੋਂ ਜਾਂਦਾ ਤਾਂ ਵੱਡੀ ਝੋਲ ਮਾਰ ਕੇ ਜਾਂਦਾ। ਤੁਹਾਨੂੰ ਇਹ ਤਸਵੀਰ। ਸੋ ਇਸ ਪੁਲ ਦੇ ਉੱਤੋਂ ਹਜ਼ਾਰਾਂ ਲੋਕ ਨਿਕਲਦੇ ਨੇ, ਪਰ ਇਹ ਜਿਹੜਾ ਪੁਲ ਆ ਜਰਜਰ ਹੋ ਚੁੱਕਿਆ। ਕੀ ਸਰਕਾਰਾਂ ਨੂੰ ਕੋਈ ਧਿਆਨ ਨਹੀਂ ਇਹਨਾਂ ਪੁਲ ਦੇ ਵੱਲੀ? ਕਿੰਨਾ ਸਮਾਂ ਹੋ ਗਿਆ ਸਰਕਾਰ ਬਣੀ ਨੂੰ ਵੀ, ਕੀ ਲੱਗਦਾ ਨਹੀਂ ਕਿ ਇਹ ਪੁਲ ਦੀ ਰਿਪੇਅਰ ਕਰਾ ਦਿੱਤੀ ਜਾਵੇ ਜਾਂ ਇਹ ਪੁਲ ਬਣਾ ਦਿੱਤਾ ਜਾਵੇ? ਹਜ਼ਾਰਾਂ ਲੋਕ ਜਿਹੜੇ ਆ ਰੋਜ਼ ਇਸ ਪੁਲ ਤੋਂ ਨਿਕਲਦੇ ਨੇ। ਇਹ ਤਸਵੀਰਾਂ ਲੁਧਿਆਣੇ ਦੀ ਗਿੱਲਾਂ ਵਾਲੀ ਨਹਿਰ ਦੀਆਂ ਦਿਖਾ ਰਹੇ ਆ। ਇੰਨੇ ਕੁ ਹਾਲਾਤ ਮਾੜੇ ਨੇ ਇਸ ਪੁਲ ਦੇ ਕਿ ਨਾ ਸਰਕਾਰ ਤੇ ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਧਰ ਧਿਆਨ ਦੇ ਰਿਹਾ। ਤੁਸੀਂ ਟ੍ਰੈਫਿਕ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਵਾ ਇਸ ਸੜਕ ਦੇ ਉੱਤੇ।
ਕਿਉਂਕਿ ਵੱਡੀ ਤਾਦਾਦ ਦੇ ਵਿੱਚ ਲੋਕ ਰੋਜ਼ ਇੱਥੋਂ ਨਿਕਲਦੇ ਨੇ। ਅਸੀਂ ਸੋ ਦੇਖ ਸਕਦੇ ਹੋ ਮੁਲਾਜ਼ਮ ਜਿਹੜੇ ਆ ਟ੍ਰੈਫਿਕ ਕਢਾ ਰਹੇ ਨੇ। ਇੱਧਰ ਤੁਸੀਂ ਦੇਖ ਸਕਦੇ ਹੋ, ਇੱਧਰ ਖੱਡੇ ਦੇਖ ਸਕਦੇ ਹੋ। ਇੱਧਰ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਣ ਗੱਡੀ, ਮਾੜਾ ਸਾਈਡ ਤੇ ਹੋ ਜਾ। ਆਹ ਤੁਸੀਂ ਦੇਖ ਸਕਦੇ ਹੋ ਕਿੱਦਾਂ ਝੋਲ ਮਾਰਦੀਆਂ ਗੱਡੀਆਂ ਨਿਕਲਦੀਆਂ ਨੇ। ਬਿਲਕੁਲ ਬੁਰੇ ਹਾਲਾਤ ਨੇ ਇਸ ਸੜਕ ਦੇ। ਸਰਕਾਰ ਕਿੱਥੇ ਸੁੱਤੀ ਪਈ ਆ? ਐਮਐਲਏ ਕਿੱਥੇ ਸੁੱਤੇ ਪਏ ਨੇ? ਡਿਪਟੀ ਮੇਅਰ ਸਾਹਿਬ ਕਿੱਥੇ ਨੇ ਜਿਹੜੇ ਰੋਜ਼ ਇੱਥੋਂ ਨਿਕਲਦੇ ਨੇ, ਪਰ ਇੱਧਰ ਧਿਆਨ ਕਿਉਂ ਨਹੀਂ? ਚੌਥਾ ਸਾਲ ਸਰਕਾਰ ਦਾ ਲੱਗਿਆ ਹੋਇਆ, ਬਣੀ ਹੋਈ ਨੂੰ ਚੌਥਾ ਸਾਲ ਹੋ ਚੱਲਿਆ, ਪਰ ਅਜਿਹੀਆਂ ਜਿਹੜੀਆਂ ਮੁੱਢਲੀਆਂ ਜ਼ਰੂਰਤਾਂ ਨੇ ਸਰਕਾਰ ਵੱਲੋਂ, ਇਹ ਵੀ ਜਿਹੜੀਆਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ। ਤੁਸੀਂ ਦੇਖ ਸਕਦੇ ਹੋ ਰੋਜ਼ ਟ੍ਰੈਫਿਕ ਇੰਨਾ ਲੱਗਦਾ ਉਰੇ, ਪਰ ਇਹ ਸੜਕਾਂ ਦੇ ਵੱਲ ਧਿਆਨ ਦੇਣ ਵਾਲਾ ਕੋਈ ਨਹੀਂਗਾ। ਕੋਈ ਇੱਧਰ ਧਿਆਨ ਨਹੀਂ ਦਿੰਦਾ, ਕੋਈ ਇੱਧਰ ਦੇਖਦਾ ਨਹੀਂ। ਇਹ ਪੁਲ ਜਿਹੜਾ ਬਹੁਤ ਪੁਰਾਣਾ ਹੋ ਚੁੱਕਿਆ, ਜਰਜਰ ਹੋ ਚੁੱਕਿਆ। ਲੋਕਾਂ ਦੇ ਵੀ ਰਿਵਿਊ ਲਵਾਂਗੇ, ਲੋਕਾਂ ਨੂੰ ਵੀ ਪੁੱਛਾਂਗੇ ਉਹਨਾਂ ਦਾ ਕੀ ਕਹਿਣਾ ਇਸ ਵਿਸ਼ੇ ਤੇ, ਜਿਹੜੇ ਇੰਨੀਆਂ ਮੁਸ਼ਕਲਾਂ ਦੇ ਨਾਲ ਇੱਥੋਂ ਨਿਕਲ ਕੇ ਰੋਜ਼ ਜਾਂਦੇ ਨੇ। ਗੱਲਬਾਤ ਕਰਾਂਗੇ ਜੇ ਕੋਈ ਸਾਨੂੰ ਮਿਲ ਜਾਵੇ ਇੱਧਰੋਂ ਲੰਘਦਾ ਹੋਇਆ, ਕਿਉਂਕਿ ਟ੍ਰੈਫਿਕ ਜ਼ਿਆਦਾ, ਖੜਨਾ ਇਸ ਚੌਂਕ ਦੇ ਵਿੱਚ ਮੁਸ਼ਕਲ ਆ, ਕਿਉਂਕਿ ਖੜਨ ਦੇ ਸਾਰ ਹੀ ਜਿਹੜਾ ਪਿੱਛੇ ਟ੍ਰੈਫਿਕ ਜਾਮ ਹੋ ਜਾਂਦਾ। ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਰੋਜ਼ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਲੋਕ ਇੱਥੋਂ ਨਿਕਲਦੇ ਨੇ। ਜੇ ਗੱਲ ਕਰਾਂ ਤਾਂ ਐਮਐਲਏ ਸਾਹਿਬ ਤੇ ਡਿਪਟੀ ਮੇਅਰ ਸਾਹਿਬ ਦਾ ਵੀ ਇਹੀ ਰੂਟ ਆ, ਰੋਜ਼ ਇੱਥੋਂ ਨਿਕਲਣਾ, ਪਰ ਕੀ ਉਹਨਾਂ ਨੂੰ ਇਹ ਨਹੀਂ ਦਿਖਦਾ? ਇਹ ਖੱਡੇ ਨਹੀਂ ਦਿਖਦੇ? ਇਹ ਜਰਜਰ ਹੋਇਆ ਪੁਲ ਨਹੀਂ ਦਿਖਦਾ ਕਿ ਕੱਲ ਨੂੰ ਕੋਈ ਵੱਡਾ ਹਾਦਸਾ ਹੋ ਜਾਊਗਾ ਫੇਰ ਹੀ ਇਹ ਜਿਹੜਾ ਪੁਲ ਨਜ਼ਰ ਆਊਗਾ ਕਿ ਭਾਈ ਇਹਦਾ ਕੰਮ ਕਰਵਾਉਣਾ ਜ਼ਰੂਰੀ ਸੀ? ਕਿ ਇਹ ਡਿਊਟੀ ਸਾਡੀ ਪੱਤਰਕਾਰਾਂ ਦੀ ਬਣਦੀ ਆ ਵੀ ਉਹੀ ਇਹ ਜੇ ਦਿਖਾਉਣਗੇ ਤਾਂ ਸਰਕਾਰਾਂ ਕੁਝ ਕਰਨਗੀਆਂ? ਕਿ ਆਪ ਮੁਹਾਰੇ ਉਹਨਾਂ ਨੂੰ ਇਹ ਨਹੀਂ ਦਿਖਦਾ? ਬਿਲਕੁਲ ਇੱਥੇ ਲੰਘਦੇ ਵੜਦੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਜੇ ਕੋਈ ਰੁਕਦਾ, ਕਿਉਂਕਿ ਟ੍ਰੈਫਿਕ ਜ਼ਿਆਦਾ, ਰੁਕਣਾ ਬੜਾ ਮੁਸ਼ਕਲ ਆ ਲੋਕਾਂ ਦਾ। ਗੱਲਬਾਤ ਵੀ ਕਰਾਂਗੇ। 2 ਮਿੰਟ ਰੋਕ ਲਾ, ਇੱਥੇ ਆ ਜਾ ਯਾਰ। ਲਾ ਕੀ ਕਹੇਗਾ, ਇੰਨਾ ਮੁਸ਼ੱਕਤ ਕਰਕੇ ਆਇਆ, ਐਡੇ ਐਡੇ ਖੱਡੇ ਨੇ, ਕੀ ਲੱਗਦਾ ਨਹੀਂ ਕਿ ਸਰਕਾਰਾਂ ਨੂੰ ਇਹ ਆਪਣੇ ਆਪ ਕਰ ਦੇਣੇ ਚਾਹੀਦੇ ਕੰਮ?
ਇਹ ਤਾਂ ਕਰਨੀ ਚਾਹੀਦੀ, ਬਹੁਤ ਖਰਾਬ ਆ ਜੀ ਸੜਕ ਇਹ ਤਾਂ।
ਰੋਜ਼ ਲੰਘਦੇ ਉੱਥੋਂ?
ਰੋਜ਼ ਲੰਘਦੇ ਆ ਜੀ।
ਮੁਸ਼ਕਲਾਂ ਤਾਂ ਹੁੰਦੀਆਂ ਹੀ ਨੇ।
ਬਹੁਤ ਦਿੱਕਤ ਆ ਜੀ।
ਕੀ ਲੱਗਦਾ ਨਹੀਂ ਕੋਈ ਵੱਡਾ ਟਰੱਕ ਆ ਜਿਹੜਾ ਉਹ ਕੋਈ ਜਾਨੀ ਨੁਕਸਾਨ ਵੀ ਕਰ ਸਕਦਾ ਵਾ?
ਕਰ ਸਕਦਾ ਜੀ, ਕਈ ਵਾਰੀ ਪਲਟੀ ਵੀ ਹੋ ਸਕਦਾ ਸਾਈਡ ਵਾਲੇ ਬੰਦੇ ਤੇ ਫਿਰ ਦਿੱਕਤ ਹੀ ਆ।
ਹਾਂ, ਪਲਟੀ। ਬਿਲਕੁਲ।
ਹਾਂਜੀ।
ਵੋਟਾਂ ਪਈਆਂ ਸਰਕਾਰ ਨੂੰ, ਕੀ ਲੱਗਦਾ ਸਰਕਾਰ ਨੂੰ ਤਾਂ ਫਿਰ ਆਪਣੇ ਆਪ ਹੀ ਕਰ ਦੇਣੇ ਚਾਹੀਦੇ ਇਹੋ ਜਿਹੇ ਕੰਮ?
ਇਹ ਤਾਂ ਕੰਮ ਕਰਨੇ, ਪਰਲੇ ਪਾਸੇ ਦੇਖੋ ਕਿੰਨਾ ਸੜਕ ਬਹੁਤ ਬੁਰਾ ਹਾਲ ਆ ਜੀ ਇਹ ਤਾਂ।
ਬਹੁਤ ਬੁਰਾ ਹਾਲ ਆ। ਬਿਲਕੁਲ ਬਿਲਕੁਲ, ਇਹਨਾਂ ਦਾ ਕਹਿਣਾ ਕਿ ਬੜਾ ਬੁਰਾ ਹਾਲ ਆ, ਸਰਕਾਰਾਂ ਨੂੰ ਆਪਣੇ ਤੌਰ ਤੇ ਕੰਮ ਕਰਨੇ ਚਾਹੀਦੇ ਨੇ। ਆਟੋ ਵੀ ਦੇਖੋ ਕਿੰਨੀ ਮੁਸ਼ਕਲ ਨਾਲ ਲੰਘਦੇ ਆ। ਅੰਕਲ ਨਾਲ ਗੱਲ ਕਰਦੇ ਆ। ਅੰਕਲ, ਕੀ ਕਹੋਗੇ, ਇੰਨੀ ਮੁਸ਼ਕਲ ਦੇ ਨਾਲ ਇੱਥੋਂ ਲੰਘ ਕੇ ਆਏ ਹੋ?
ਅਰੇ ਬੜਾ ਮੁਸ਼ਕਲ ਹੈ, ਸਾਰੀ ਸੜਕਾਂ ਟੁੱਟੀ ਪਈਆਂ ਨੇ ਮਹਾਰਾਜ। ਬਹੁਤ ਬੁਰਾ ਹਾਲ ਹੈ।
ਕਿਉਂਕਿ ਐਮਐਲਏ ਵੀ ਰੋਜ਼ ਇੱਥੋਂ ਲੰਘਦੇ ਨੇ, ਡਿਪਟੀ ਮੇਅਰ ਸਾਹਿਬ ਵੀ ਲੰਘਦੇ ਨੇ।
ਤਾਂ ਕਿਸੇ ਨੂੰ ਕੁਝ ਨਹੀਂ ਦਿਖਦਾ।
ਦਿਖਦਾ ਨਹੀਂ ਕਿਸੇ ਨੂੰ?
ਨਾ, ਬਿਲਕੁਲ ਨਹੀਂ ਦਿਖਦਾ।
ਜਦੋਂ ਕੋਈ ਜਾਨੀ ਨੁਕਸਾਨ ਹੋਊਗਾ, ਲੱਗਦਾ ਫੇਰ ਹੀ ਕਰਨਗੇ, ਹਨਾ?
ਹਾਂ, ਬਿਲਕੁਲ ਠੀਕ ਕਰਨਗੇ ਫਿਰ।
ਬਿਲਕੁਲ ਬਿਲਕੁਲ। ਬਾਬਾ, ਕੀ ਕਹੇਗਾ, ਇੱਥੋਂ ਆਇਆ ਇੰਨੀ ਮੁਸ਼ਕਲਾਂ ਦੇ ਨਾਲ, ਸੜਕ ਕਿੱਦਾਂ?
ਸੜਕ ਜੀ ਬਹੁਤ ਖਰਾਬ ਹੈ ਜੀ।
ਲੱਗਦਾ ਨਹੀਂ ਵੀ ਸਰਕਾਰ ਨੂੰ ਠੀਕ ਕਰਨੀ ਚਾਹੀਦੀ?
ਬਹੁਤ ਖਰਾਬ ਹੈ ਜੀ ਮਹਾਰਾਜ।
ਬਿਲਕੁਲ, ਸਾਰਿਆਂ ਨੂੰ ਪਤਾ ਕਿ ਸੜਕਾਂ ਖਰਾਬ ਨੇ, ਪਰ ਧਿਆਨ ਕਿਸੇ ਦਾ ਨਹੀਂ। ਰੋਜ਼ ਲੋਕੀ ਹਜ਼ਾਰਾਂ ਦੀ ਗਿਣਤੀ 'ਚ ਲੋਕ ਨਿਕਲਦੇ ਨੇ, ਪਰ ਧਿਆਨ ਦੇਵੇ ਕੌਣ ਇਹਨਾਂ ਵੱਲ? ਸਾਬਕਾ ਐਮਐਲਏ ਸਿਮਰਜੀਤ ਸਿੰਘ ਬੈਂਸ ਵੀ ਲੰਘਦੇ ਪਏ ਨੇ ਤੇ ਸੜਕਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਬਾਈ, 2 ਮਿੰਟ ਦੇ, ਆ ਜਾ ਓਏ। ਸੋ ਸਿਮਰਜੀਤ ਸਿੰਘ ਬੈਂਸ ਇੱਥੇ ਲੰਘਦੇ ਪਏ ਸੀਗੇ ਆਪਣੀ ਗੱਡੀ 'ਚ। ਬਾਈ, ਕੀ ਕਹੋਗੇ, ਤੁਸੀਂ ਲੰਘ ਕੇ ਆਏ ਹੋ? ਅਸੀਂ ਦੇਖਦੇ ਸੀਗੇ ਗੱਡੀ ਜਿਹੜੀ ਆ ਬੜੀ ਝੋਲ ਮੋਲ ਹੋ ਕੇ ਜਾਂਦੀ ਸੀਗੀ। ਸਰਕਾਰਾਂ ਦੇ ਨੁਮਾਇੰਦੇ ਰੋਜ਼ ਲੰਘਦੇ ਆ, ਲੱਗਦਾ ਨਹੀਂ ਕਿ ਉਹਨਾਂ ਨੂੰ ਦਿਖਦਾ ਨਹੀਂ ਇਹ?
ਕੀ ਨਾਂ ਤੁਹਾਡਾ?
ਨੀਰਜ ਕੁਮਾਰ ਆ ਜੀ ਮੇਰਾ ਨਾਮ।
ਨੀਰਜ ਛੋਟੇ ਵੀਰ, ਮੈਂ 10 ਸਾਲ ਐਮਐਲਏ ਰਿਹਾ ਪਿਓਰ ਆਪੋਜੀਸ਼ਨ ਦੇ ਵਿੱਚ। ਕੋਈ ਸਰਕਾਰੀ ਤੰਤਰ ਨਾਲ ਮੇਰੀ ਸੇਧ ਬੇਧ ਨਹੀਂ, ਪਰ ਮੈਂ 10 ਸਾਲ ਦੇ ਅਰਸੇ ਦੇ ਵਿੱਚ ਨਾ ਗਿੱਲ ਰੋਡ ਦਾ ਇਹ ਹਾਲ ਹੋਣ ਦਿੱਤਾ, ਨਾ ਆਤਮਨਗਰ ਤੇ ਦੱਖਣ ਦੀਆਂ ਸੜਕਾਂ ਦਾ ਇਹ ਹਾਲ ਹੋਣ ਦਿੱਤਾ। ਮੋਟਰੇਬਲ ਕਰਕੇ ਰੱਖੀ ਆ, ਪ੍ਰਾਪਤੀ ਆ। ਅੱਜ ਬੈਂਸ ਨਹੀਂ ਬੋਲ ਰਿਹਾ, ਲੋਕਾਂ ਨੂੰ ਪੁੱਛੋ ਜਾ ਕੇ, ਉਹ ਕਹਿਣਗੇ ਯਾਰ ਬੜਾ ਚੰਗਾ, ਬੜਾ ਚੰਗਾ ਸਮਾਂ ਸੀਗਾ। ਸੋ ਇਹ ਦੇਖ ਲਿਆ ਤੁਸੀਂ ਕੀ ਕਰਦੇ ਫਿਰਦੇ ਆ। ਇਹ ਸਿਰਫ ਡਰਾਮੇਬਾਜ਼ਾਂ ਦੀ ਸਰਕਾਰ ਆ। ਆਪਣੇ ਕਿਸੇ ਵਰਕਰ ਨੂੰ ਜੱਫੀਆਂ ਪਾਈ ਚਲੋ, ਕਿਸੇ ਨੂੰ ਹੜ੍ਹ ਪੀੜਤ ਬਣਾ ਲਓ ਤਾਂ ਉਹਨੂੰ ਉਹਦੇ ਨਾਲ ਆਰਟੀਫੀਸ਼ੀਅਲ ਰੋਣਾ ਸ਼ੁਰੂ ਕਰ ਦਿਓ। ਸੜਕ ਤੇ ਭੁੰਜੇ ਬੈਠ ਕੇ ਰੋਟੀ ਹੱਥ 'ਚ ਫੜ ਲਓ ਤੇ ਦਾਲ ਦੀ ਕੌਲੀ ਸੜਕ ਤੇ ਰੱਖ ਦਿਓ, ਜਦੋਂ ਫੋਟੋਆਂ ਲੈ ਜਾਣ, ਬੁਰਕੀ ਤੋੜ ਕੇ ਮੂੰਹ 'ਚ ਨਹੀਂ ਪਾਈ ਤੇ ਉਹ ਚੱਕ ਕੇ ਸੇਵਾਦਾਰ।
ਟੋਟਲੀ ਸਾਰੀ ਸਟੰਟਬਾਜ਼ੀ।
ਸਟੰਟ ਫੇਲ ਸਰਕਾਰ ਪੰਜਾਬ ਦਾ, ਕਿਉਂਕਿ ਇਹਨਾਂ ਕੋਲੇ ਤਾਂ ਆਪਣੀ ਪਾਰਟੀ ਦਾ ਪ੍ਰਚਾਰ ਪ੍ਰਸਾਰ ਆਲ ਓਵਰ ਇੰਡੀਆ ਕਰਨ ਵਾਸਤੇ ਪੰਜਾਬ ਇੱਕ ਬਸਤੀ ਬਣ ਗਿਆ ਲੁੱਟਣ ਵਾਸਤੇ। ਇੱਥੋਂ ਦੇ ਸਾਧਨ ਤੇ ਇੱਥੋਂ ਦਾ ਪੈਸਾ। ਆਮ ਆਦਮੀ ਪਾਰਟੀ ਨੂੰ ਤਾਕਤ ਦਿਓ ਸਾਰੇ ਦੇਸ਼ ਦੇ ਅੰਦਰ, ਢੱਠੇ ਖੂਹ ਜਾਵੇ ਪੰਜਾਬ। ਇਹ ਕੰਮ ਹੈ ਨਾ।
ਡਿਪਟੀ ਮੇਅਰ ਦੀ ਗੱਲ ਕਰਾਂ ਤਾਂ ਰੋਜ਼ ਇੱਥੋਂ ਨਿਕਲਦੇ ਨੇ, ਕਿਉਂਕਿ ਸ਼ਿਮਲਾਪੁਰੀ ਰਹਿੰਦੇ ਨੇ, ਐਮਐਲਏ ਕੁਲਵੰਤ ਸਿੰਘ ਸਿੱਧੂ ਵੀ ਉਰੇ ਰਹਿੰਦੇ ਨੇ, ਸ਼ੀਨਾ ਮੈਡਮ ਵੀ ਇੱਥੋਂ ਨਿਕਲਦੇ ਨੇ, ਹੋਰ ਲੀਡਰ ਵੀ ਬੜੇ ਨਿਕਲਦੇ ਆ। ਕੀ ਲੱਗਦਾ ਨਹੀਂ ਕਿ ਉਹਨਾਂ ਨੂੰ ਇਹ ਜਰਜਰ ਹੋਇਆ ਪੁਲ ਨਜ਼ਰ ਹੀ ਨਹੀਂ ਆ ਰਿਹਾ ਜਾਂ ਉਹ ਦੇਖਣਾ ਨਹੀਂ ਚਾਹੁੰਦੇ?
ਤੇ ਯਾਰ ਪਤਾ ਕੀ ਆ, ਜੇ ਤੁਸੀਂ ਆਪਣੇ ਚੈਨਲ ਲਈ ਕੰਮ ਕਰਦੇ ਹੋ, ਜੇ ਤਾਂ ਤੁਹਾਡੇ ਅੰਦਰ ਇਮਾਨਦਾਰੀ ਤੇ ਡੈਡੀਕੇਸ਼ਨ ਹੈ ਤਾਂ ਤਰੱਕੀ ਤੇ ਜਾਊਗਾ। ਜੇ ਡੈਡੀਕੇਸ਼ਨ ਤੇ ਇਮਾਨਦਾਰੀ ਹੈ ਨਹੀਂ, ਕਹੀਂ ਪੇ ਨਿਗਾਹੇਂ ਕਹੀਂ ਪੇ ਨਿਸ਼ਾਨਾ, ਨਿਸ਼ਾਨਾ ਤਾਂ ਹੈਗਾ ਸਮਾਨ ਇਕੱਠਾ ਕਰਨ ਤੇ ਲੱਗਿਆ ਹੋਇਆ। ਉਹ ਭੱਜਿਆ ਕਿ ਇਹਨਾਂ ਦਾ ਐਮਐਲਏ ਅਸੀਂ ਕੋਈ ਵਿਰੋਧੀ ਤਾਂ ਨਹੀਂ ਬੋਲੇ, ਇਹਨਾਂ ਦਾ ਐਮਐਲਏ ਕਰਤੂਤਾਂ ਦੱਸ ਕੇ ਗਿਆ ਨਾ।
ਬਿਲਕੁਲ।
ਉਹ ਦੱਸ ਗਿਆ ਕਿ ਇਹ ਲੋਕ ਕਰਦੇ ਕੀ ਆ। ਸੋ ਹੁਣ ਤਾਂ ਇਹ ਕਹੀਏ ਹਾਥੀ ਲੰਘ ਗਿਆ ਤੇ ਪੂਛ ਰਹਿ ਗਈ। 4 ਸਾਲ ਲੰਘ ਗਏ ਆ ਤੇ ਤਕਰੀਬਨ ਸਾਲ ਸਵਾ ਸਾਲ ਬਾਕੀ ਆ, ਤੇ ਗਿਣ ਗਿਣ ਕੇ ਲੋਕ ਇਹਨਾਂ ਦੇ ਕੋਲੋਂ ਬਦਲੇ ਲੈਣਗੇ।
ਬੈਂਸ ਸਾਹਿਬ, ਆਖਰ ਦੇ ਵਿੱਚ ਲੁਧਿਆਣੇ ਦੀਆਂ ਸੜਕਾਂ ਨੂੰ ਮੁੱਖ ਰੱਖਦੇ ਹੋਏ ਲੁਧਿਆਣਾ ਵਾਸੀਆਂ ਨੂੰ ਕੀ ਕਹੋਗੇ?
ਤੇ ਮੈਂ ਕਹੂੰਗਾ ਯਾਰ, ਵੋਟ ਦੇਣ ਤੋਂ ਪਹਿਲਾਂ ਕੋਈ ਤਜਰਬਾ ਤਾਂ ਦੇਖ ਲਓ। ਬੰਦਾ ਕੰਮ ਕਰ ਸਕਦਾ, ਕਮੇਟੀ ਚੰਗੀ ਕਰ ਸਕਦਾ, ਸਟੇਜ ਚੰਗੀ ਚਲਾ ਸਕਦਾ, ਸਟੇਟ ਨਹੀਂ, ਮੋਬਾਈਲ ਚੰਗੇ ਠੀਕ ਕਰ ਸਕਦਾ, ਕੋਈ ਚੰਗੇ ਦਫ਼ਤਰ ਦੇ ਵਿੱਚ ਨੌਕਰੀ ਪੇਸ਼ਾ ਬੰਦਾ ਦਫ਼ਤਰ ਦੇ ਵਿੱਚ ਰਿਸੈਪਸ਼ਨ ਦੀ ਜੌਬ ਚੰਗੀ ਕਰ ਸਕਦਾ, ਕੋਈ ਪੈਂਚਰ ਚੰਗੇ ਸਾਈਕਲ ਸਕੂਟਰਾਂ ਨੂੰ ਲਾ ਸਕਦਾ। ਭਾਈ, ਸਰਕਾਰ ਚਲਾਉਣੀ ਖਾਲਾ ਜੀ ਦਾ ਵਾੜਾ ਨਹੀਂਗਾ। ਲੁੱਟਣ ਵਾਸਤੇ ਤੁਸੀਂ ਆਏ ਸੀ, ਪਹਿਲਾ ਤੇ ਆਖਰੀ ਮੌਕਾ ਸਮਾਪਤ ਹੋਣ ਜਾ ਰਿਹਾ, ਸਾਲ ਦਾ ਸਮਾਂ ਵਿੱਚ।
ਧੰਨਵਾਦ, ਧੰਨਵਾਦ। ਸੋ ਇਹ ਸਨ ਸਿਮਰਜੀਤ ਸਿੰਘ ਬੈਂਸ, ਜਿਨ੍ਹਾਂ ਨੇ ਦੱਸਿਆ। ਕਿਸ ਤਰ੍ਹਾਂ ਦੇਖਿਆ ਤੁਸੀਂ, ਕਿਸ ਤਰ੍ਹਾਂ ਟ੍ਰੈਫਿਕ ਆ ਜਿਹੜਾ ਚਰਮਾਇਆ ਹੋਇਆ ਵੀ ਆ ਤੇ ਖੱਡਿਆਂ ਕਰਕੇ ਜਿਹੜਾ ਨਿਕਲਣਾ ਲੋਕਾਂ ਦਾ ਦੁਸ਼ਵਾਰ ਹੋਇਆ। ਤੇ ਸੱਥ ਬੈਠੀ ਆ, ਬਜ਼ੁਰਗ ਬੈਠੇ ਆ, ਗੱਲਬਾਤ ਕਰਾਂਗੇ ਕਿਉਂਕਿ ਰੋਜ਼ ਇੱਥੇ ਬੈਠਦੇ ਨੇ ਤੇ ਦੇਖਦੇ ਨੇ ਇਹ ਵੀ ਕਿਸ ਤਰ੍ਹਾਂ ਜਿਹੜੇ ਉੱਥੇ ਲੋਕ ਨਿਕਲਦੇ ਆ। ਸਰਦਾਰ ਜੀ, ਸੜਕ ਟੁੱਟੀ ਹੋਈ ਆ, ਲੋਕੀ ਹਿਚਕੋਲੇ ਖਾਂਦੇ ਜਾਂਦੇ ਆ, ਕੀ ਲੱਗਦਾ ਨਹੀਂ ਕਿ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਪਹਿਲਾਂ ਜਾਂ ਇਹ ਪੁਲ ਜਾਂ ਸੜਕਾਂ ਬਣਾ ਦੇਣੀ ਚਾਹੀਦੀ?
ਬਿਲਕੁਲ ਬਣਾਉਣੇ ਚਾਹੀਦੇ ਨੇ ਜੀ, ਬਿਲਕੁਲ। ਬਹੁਤ ਬੁਰਾ ਹਾਲ ਹੈ ਇੱਥੇ। ਆਹ ਕੱਲ੍ਹ ਆਟੋ ਪਲਟ ਗਿਆ ਇੱਥੇ, ਗੱਡੀ ਪਲਟੀ, ਆਟੋ ਪਲਟ ਗਿਆ, ਟਰੱਕ ਪਲਟ ਗਿਆ, ਕਿੰਨੀਆਂ ਚੀਜ਼ਾਂ ਪਲਟੀਆਂ ਨੇ ਇੱਥੇ ਸਾਡੇ ਉੱਤੇ। ਇੱਥੇ ਕਿੰਨੇ ਲੋਕਾਂ ਦੇ ਸੱਟਾਂ ਵੱਜੀਆਂ ਨੇ ਬਹੁਤ ਜ਼ਿਆਦਾ। ਇੱਥੇ ਆਓ ਦੇਖੋ, ਉਹ ਜਾ ਕੇ 2 ਤੋਂ 2 ਫੁੱਟ ਡੂੰਘਾ ਟੋਆ ਪਾਇਆ ਹੋਇਆ ਸੜਕ ਦੇ, ਉਹ ਦੇਖੋ ਸਾਹਮਣੇ, ਤੁਹਾਡੇ ਸਾਹਮਣੇ।
ਬਿਲਕੁਲ ਬਿਲਕੁਲ।
ਤੇ ਉਧਰ ਏਡੇ ਏਡੇ, ਉਹ ਤਾਂ ਹਜੇ ਕੁਝ ਵੀ ਨਹੀਂ ਆਇਆ, 2 ਫੁੱਟ ਡੂੰਘਾ ਇੱਥੇ ਕਿੰਨੇ ਬਹੁਤ ਬੰਦੇ ਡਿੱਗੇ ਨੇ।
ਇਹ ਸਾਰਾ ਪੁਲ ਦਾ ਸਾਰਾ ਹੀ ਹਾਲ ਇਹ ਆ।
ਹੁਣ ਸਾਰਾ ਟੁੱਟਿਆ ਹੋਇਆ ਜੀ। ਸਰਕਾਰਾਂ ਨੂੰ ਪਹਿਲ ਦੇ ਆਧਾਰ ਤੇ ਇੱਧਰ ਧਿਆਨ ਦੇਣਾ ਚਾਹੀਦਾ। ਹੁਣ ਅੱਜ ਕੱਲ੍ਹ ਮੌਸਮ ਇਹੋ ਜਿਹਾ ਹੈਗਾ, ਹੈਂ? ਮੌਸਮ ਇਹੋ ਜਿਹਾ ਵੀ ਅੱਜ ਕੱਲ੍ਹ ਹੋਣੇ ਚਾਹੀਦੇ ਨੇ।
ਹਾਂ ਸਰਦਾਰ ਜੀ, ਕੀ ਕਹੋਗੇ ਆਪਣੇ ਏਰੀਏ ਦੇ ਜਿਹੜੇ ਇੱਕ ਸੈਕਿੰਡ, ਇੱਕ ਸੈਕਿੰਡ, ਮੇਰਾ ਸਵਾਲ ਸੁਣ ਲਓ।
ਅਸੀਂ ਤਾਂ ਇਹ ਕਹਿੰਦੇ ਵੀ ਜਿਹੜੇ
ਇੱਥੋਂ ਦੀ ਰੋਜ਼ ਸਾਡੇ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਡਿਪਟੀ ਮੇਅਰ ਹੋ ਗਏ ਚਾਹੇ ਐਮਐਲਏ ਆ, ਰੋਜ਼ ਇਸ ਪੁਲ ਨੂੰ ਕ੍ਰੋਸ ਕਰਕੇ ਜਾਂਦੇ ਆ, ਕੀ ਲੱਗਦਾ ਨਹੀਂ ਵੀ ਉਹਨਾਂ ਨੂੰ ਇਹ ਦਿਖਦਾ ਹੀ ਨਹੀਂਗਾ ਜਾਂ ਉਹ ਦੇਖਣਾ ਨਹੀਂ ਚਾਹੁੰਦੇ?
ਅੱਖਾਂ ਮੀਚ ਕੇ ਲੰਘਦੇ ਨੇ। ਉਹ ਅੱਖਾਂ ਮੀਚ ਕੇ ਲੰਘਦੇ ਆ, ਬੈਂਸ ਹੋਣੀ ਸਾਰੇ ਇੱਥੋਂ ਦੀ ਲੰਘਦੇ ਨੇ।
ਹਾਂ, ਪਰ ਚਲੋ ਉਹਨਾਂ ਦਾ ਤਾਂ ਬੱਸ ਨਹੀਂ ਚੱਲਦਾ ਹੁਣ।
ਚਲੋ ਉਹਦਾ ਨਾਂ ਬਾਅਦ ਚੱਲੇ, ਬਾਕੀ ਹੋਰ ਵੀ ਤਾਂ ਲੰਘਦੇ ਨੇ।
ਸਰਕਾਰ ਦੇ ਬੰਦੇ ਵੀ ਤਾਂ ਲੰਘਦੇ ਆ, ਡਿਪਟੀ ਮੇਅਰ ਸਾਹਿਬ ਲੰਘਦੇ ਆ।
ਫਿਰ ਅਸੀਂ ਇਹ ਕਹਿੰਦੇ ਆ ਵੀ ਚੱਲ ਇਹ ਜਿਹੜੀ ਪੁਲ ਆ ਜਮਾਂ ਥੱਲੇ ਡਿੱਗੂਗਾ, ਹੁਣ ਇਹਨੂੰ ਸਵਾਰ ਲਓ। ਉਰਲੇ ਪਾਸੇ ਆ ਪਟੜੀ ਆ ਪੈਦਲ ਜਾਣ ਵਾਲੀ, ਇਹਦੇ ਤੋਂ ਦੀ ਪਾਣੀ ਖੜਦਾ, ਇੱਥੋਂ ਦੀ ਕੋਈ ਬੰਦਾ ਲੰਘ ਹੀ ਨਹੀਂ ਸਕਦਾ। ਥੱਲੇ ਵੀ ਹੁੰਦੇ ਆ ਤਾਂ ਉਹ ਕਾਰਾਂ ਵਾਲੇ ਫਿਰ ਉੱਥੋਂ ਟੋਇਆਂ ਤੋਂ ਡਰਦੇ ਮਾਰੇ ਨਾਲ ਬੰਦਿਆਂ ਦੇ ਖਹਿੰਦੀ ਆ।
ਕੋਈ ਵੱਡਾ ਵੀ ਨੁਕਸਾਨ ਹੋ ਸਕਦਾ।
ਵੱਡਾ ਵੀ ਹੋ ਸਕਦਾ।
ਸਰਦਾਰ ਜੀ, ਸਰਕਾਰਾਂ ਦੇ ਬੰਦੇ ਰੋਜ਼ ਲੰਘਦੇ ਨੇ, ਆਹ ਪੁਲ ਵੀ ਜਰਜਰ ਹੋ ਗਿਆ, ਜਿਸ ਤਰ੍ਹਾਂ ਸਰਦਾਰ ਜੀ ਨੇ ਦੱਸਿਆ ਵੀ ਇਹ ਕਿਸੇ ਵੇਲੇ ਵੀ ਟੁੱਟ ਸਕਦਾ, ਵੱਡੀਆਂ ਗੱਡੀਆਂ ਝੋਲ ਖਾ ਕੇ ਲੰਘਦੀਆਂ ਨੇ, ਕਿਸੇ ਦੇ ਉੱਪਰ ਵੀ ਡਿੱਗ ਸਕਦੀਆਂ। ਕੀ ਲੱਗਦਾ ਨਹੀਂ 3.5 ਸਾਲ ਹੋ ਚੱਲੇ ਆ ਸਰਕਾਰ ਨੂੰ ਕਿ ਉਹਨਾਂ ਨੂੰ ਹੁਣ ਤਾਂ ਜਾਗ ਜਾਣਾ ਚਾਹੀਦਾ, ਕੰਮ ਕਰਾ ਦੇਣੇ ਚਾਹੀਦੇ ਆ?
ਦੇਖੋ ਜੀ, ਕਾਰਪੋਰੇਸ਼ਨ ਦੇ ਵਿੱਚ ਵੀ ਘਟੀਆ ਕੰਮ ਹੋ ਰਿਹਾ, ਕਾਰਪੋਰੇਸ਼ਨ ਵਾਲੇ ਵੀ ਨਹੀਂ ਕੰਮ ਕਰਦੇ। ਉਹ ਪੁੱਛੋ ਕਿਉਂ?
ਮੈਂ ਸਾਈਕਲ ਤੇ ਆਉਂਦਾ ਸੀ, ਗਿੱਲ ਰੋਡ ਦੇ ਉੱਤੇ ਖੱਡਾ ਪਿਆ ਹੋਇਆ, ਸਾਈਕਲ ਤੋਂ ਗਿਰ ਗਿਆ, ਮੇਰਾ ਚੂਲਾ ਟੁੱਟ ਗਿਆ, 3 ਸਾਲ ਹੋ ਗਏ। ਦੱਸੋ ਕੀ ਕਰੂ? ਕਾਰਪੋਰੇਸ਼ਨ ਵੀ ਨਹੀਂ ਕੰਮ ਕਰਦੀ, ਉਹ ਵੀ ਘਟੀਆ ਮਸਾਲਾ ਪਾਉਂਦੀ ਹੈ। ਜੇ ਠੇਕੇਦਾਰ
ਸਰਕਾਰ ਨੂੰ ਕਹਿਣਾ ਸੀਗਾ ਭਾਈ ਮੇਰਾ ਚੂਲਾ ਟੁੱਟ ਗਿਆ, ਹੁਣ ਇਹਨੂੰ ਠੀਕ ਕਰਾ ਕੇ ਦਿਓ।
ਉਹ ਕੀ ਕਰਦੇ ਆ ਜੀ? ਕੋਈ ਨਹੀਂ ਸੁਣਦਾ ਹੈਗਾ ਇਹ ਕਮੇਟੀ।
ਕਾਂਗਰਸ ਸਰਕਾਰ ਨੇ ਦਿੱਤੇ।
ਹਾਂ, ਕੋਈ ਨਹੀਂ ਸੁਣਦਾ ਜੀ ਹੈਗਾ।
ਨਾ ਕਾਂਗਰਸ ਸੁਣੇ ਨਾ ਝਾੜੂ ਵਾਲਿਆਂ ਦੀ ਸੁਣੇ।
ਨਾ ਕੋਈ ਨਹੀਂ ਸੁਣਦਾ ਹੈਗਾ।
ਕੀ ਕਹੋਗੇ ਅੰਕਲ ਜੀ?
ਮੈਂ ਤਾਂ ਜੀ ਇਹੀ ਕਹੂੰਗਾ ਵੀ ਹੁਣ ਤਾਂ ਕੰਮ ਚੱਲਣਾ ਨਹੀਂ ਹੈ, ਬਾਰਿਸ਼ ਪੈ ਰਹੀ ਹੈ। ਜੇ ਬਾਰਿਸ਼ ਵਿੱਚ ਕੰਮ ਕਰਾਉਣਗੇ ਫਿਰ ਲੋਕ ਕਹਿਣਗੇ ਵੀ ਆਹ ਡਰਾਮਾ ਕਰਤਾ। ਸੁੱਕ ਪੱਕਾ ਹੋਊਗਾ, ਸਭ ਕੁਝ ਠੀਕ ਹੋ ਜਾਣਾ।
ਚਲੋ ਪਹਿਲਾਂ 3 ਸਾਲ ਹੋ ਗਏ, 3.5 ਸਾਲ ਕਰ ਦੇਣਾ ਚਾਹੀਦਾ ਸੀ।
ਤਾਂ ਬਹੁਤ ਕੀਤਾ ਜੀ, ਬੇਅੰਤ ਕੀਤਾ ਹੋਇਆ, ਬਹੁਤ ਕੀਤਾ। ਪਿੰਡਾਂ ਵਿੱਚ ਸੜਕਾਂ ਇਹ ਬਣਾਤੀਆਂ ਸ਼ੀਸ਼ੇ ਵਰਗੀਆਂ।
ਬਿਲਕੁਲ, ਸੜਕਾਂ ਜਿਹੜੀਆਂ ਪਿੰਡਾਂ ਦੀਆਂ ਸ਼ੀਸ਼ੇ ਵਰਗੀਆਂ ਬਣਾਤੀਆਂ, ਪਰ ਜਿਹੜੇ ਸ਼ਹਿਰਾਂ ਦੇ ਛੋਟੇ ਛੋਟੇ ਪੁਲ ਨੇ ਇਹਨਾਂ ਨੂੰ ਠੀਕ ਨਹੀਂ ਕਹਿੰਦੇ ਕਰ ਸਕੇ। ਸਰ ਜੀ ਕੀ ਕਹੋਗੇ? ਇੱਥੇ ਤੁਸੀਂ ਰੋਜ਼ ਬੈਠੇ ਦੇਖਦੇ ਹੋ, ਹਜ਼ਾਰਾਂ ਲੋਕ ਨਿਕਲਦੇ, ਐਕਸੀਡੈਂਟ ਵੀ ਹੁੰਦੇ ਹੋਣੇ ਆ, ਹਾਦਸੇ ਵੀ ਹੋ ਸਕਦੇ ਨੇ।
ਜੀ ਖੁਦ ਆਹ ਗੋਡੇ ਰਗੜ ਕੇ ਮੈਂ ਉਹ ਟੋਏ 'ਚ ਪੜ ਲਿਆ ਵਿਚਾਲੇ ਟੋਆ।
ਕਹਿੰਦੇ ਮੈਂ ਖੁਦ ਹੀ ਗਿਰ ਗਿਆ ਹੈ।
ਹੋਰ ਹਾਂ ਜੀ।
ਸੱਟ ਤਾਂ ਜ਼ਿਆਦਾ ਲੱਗੀ?
ਆਹ ਦੇ ਮੇਰੇ ਗੋਡੇ ਉੱਤੇ ਪਏ, ਤੁਹਾਨੂੰ ਨਿਸ਼ਾਨੀ ਦਿਖਾ ਦਿਆਂ।
ਕਹਿੰਦੇ ਲਓ ਜੀ, ਇੱਥੇ ਹੀ ਪੁਲ ਤੋਂ ਆ ਸੜਕਾਂ ਕਰਕੇ ਕਹਿੰਦੇ
ਆਹ ਦੇ। ਅੱਜ ਤੇ ਪਹਿਲਾਂ ਨਹੀਂ ਆਇਆ, ਜ਼ਿਆਦਾ ਉੱਤੇ ਦੀ ਗੱਲ ਹੈ।
ਓਕੇ, ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਮੈਂ ਇਹੀ ਕਹਿਣਾ ਵਧੀਆ ਬਣਾ ਦੇਣ ਜੀ, ਸਾਈਕਲ ਵਾਲਿਆਂ ਨੂੰ ਲੰਘਣ ਸੌਖਾ ਹੋ ਜੇ, ਗੱਡੀਆਂ ਵਾਲਿਆਂ ਦਾ ਠੀਕ ਹੈ।
ਚਲੋ ਸੜਕਾਂ ਜੇ ਵਧੀਆ ਨਹੀਂ, ਰੌਣਕ ਮੇਲਾ ਤੁਹਾਡਾ ਤਾਂ ਲੱਗਿਆ ਰਹਿੰਦਾ, ਕੋਈ ਡਿੱਗ ਗਿਆ, ਕੋਈ ਉੱਠ ਗਿਆ।
ਇਹ ਫਿਰ ਤਮਾਸ਼ਾ ਦੇਖਦੇ ਨੇ ਸਾਡਾ।
ਕਿਸੇ ਦੀ ਲੱਤ ਬਾਂਹ ਟੁੱਟੀ ਤਾਂ ਦਿਖਦੀ ਆ।
ਆ ਮੂੰਹ ਸਿਰ ਵੀ ਪਾੜਦਾ ਕਈਆਂ ਦਾ ਦੇਖ ਕੇ, ਬਥੇਰਾ ਕੁਝ ਹੁੰਦਾ ਵਾ ਖੱਡੇ 'ਚ। ਇਹਦਾ ਪੁਲ ਮੈਂ 15 ਦਿਨ ਮਾਹਾ ਕੱਢੂਗਾ।
ਹਾਂ।
ਇਹਦਾ ਐਡੇ ਐਡੇ ਡੂੰਘੇ ਥੱਲੇ ਸਰੀਏ ਦਿਸਣ ਲੱਗ ਗਏ ਵਿੱਚ।
ਓਕੇ, ਡਿੱਗ ਵੀ ਸਕਦਾ ਕਿਸੇ ਵੇਲੇ ਵੀ।
ਇਹਦਾ ਜਦੋਂ ਵਿੱਚ ਕੋਈ ਮਰੂਗਾ ਡਿੱਗ ਕੇ ਫੇਰ ਬਣਾਉਣਾ।
ਫੇਰ ਜਾਗਣਗੇ ਹਨਾ।
ਫੇਰ ਜਾਗਣਗੇ, ਉਸ ਤੋਂ ਬਾਅਦ ਨਹੀਂ ਜਾਗਣਾ।
ਸਰੀਏ ਨਿਕਲੇ ਪਏ ਨੇ।
ਹਾਂ, ਸਰੀਏ ਨਿਕਲੇ ਪਏ ਆ, ਦੇਖ ਲਓ ਜਾ ਕੇ ਸਾਈਡਾਂ
ਬਿਲਕੁਲ, ਇਹ ਕਹਿੰਦੇ ਵੀ ਉਰੇ ਵੱਡੇ ਵੱਡੇ ਜਿਹੜੇ ਸਰੀਏ ਨਿਕਲੇ ਹੋਏ ਆ, ਸੱਤ ਵਾਹ ਇਹ ਬਜ਼ੁਰਗ ਰੋਜ਼ ਉਰੇ ਬੈਠਦੇ ਨੇ। ਕਹਿੰਦੇ ਵੀ ਅਸੀਂ ਵੀ ਕਈ ਵਾਰੀ ਡਿੱਗੇ ਆ। ਇਹ ਪੁਲ ਤਾਂ ਕਹਿੰਦੇ ਜਿਸ ਦਿਨ ਬੈਠੂਗਾ, ਡਿੱਗੂਗਾ, ਤੇ ਉਸੇ ਦਿਨ ਸ਼ਾਇਦ ਸਰਕਾਰ ਜਾਗ ਜਾਵੇ ਤੇ ਇੱਧਰ ਧਿਆਨ ਦੇ ਦੇਵੇ ਤੇ ਲੋਕਾਂ ਦੀ ਜਾਨ ਮਾਲ ਦੀ ਸ਼ਾਇਦ ਰਾਖੀ ਹੋ ਜਾਵੇ ਤੇ ਲੋਕਾਂ ਸੇਫਲੀ ਜਿਹੜੇ ਆ ਘਰੇ ਪਹੁੰਚ ਸਕਣ। ਬਾਕੀ ਦੇਖਦੇ ਹਾਂ ਤੇ ਅਗਲੀ ਕੀ ਅਪਡੇਟ ਆਉਂਦੀ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਲੋਕਾਂ ਦੇ ਰਿਵਿਊ ਅਸੀਂ ਤੁਹਾਨੂੰ ਦਿਖਾਏ ਨੇ, ਕਿਉਂਕਿ ਅੱਜ ਅਸੀਂ ਇੱਥੋਂ ਲੰਘ ਰਹੇ ਸੀ, ਸੋ ਦੇਖਿਆ ਵੀ ਜਿਸ ਹਿਸਾਬ ਨਾਲ ਗੱਡੀਆਂ ਨਿਕਲਦੀਆਂ ਪਈਆਂ ਨੇ, ਲੋਕ ਮੁਸ਼ਕਲਾਂ 'ਚ ਨੇ। ਹਰ ਵਾਰ ਜ਼ਰੂਰੀ ਨਹੀਂ ਹੁੰਦਾ ਕਿ ਹਰੇਕ ਐਮਐਲਏ ਨੂੰ ਜਾਂ ਹਰੇਕ ਸਰਕਾਰ ਦੇ ਨੁਮਾਇੰਦੇ ਨੂੰ ਸਵਾਲ ਕੀਤੇ ਜਾਣ। ਇਹਦੇ ਵਿੱਚ ਲੋਕਾਂ ਦਾ ਵੀ ਰਿਵਿਊ ਜ਼ਰੂਰੀ ਆ ਵੀ ਲੋਕ ਕੀ ਚਾਹੁੰਦੇ ਨੇ, ਲੋਕ ਕੀ ਕਹਿੰਦੇ ਨੇ। ਲੋਕਾਂ ਨੇ ਤਾਂ ਇਹੀ ਕਹਿਣਾ ਕਿ ਸਰਕਾਰਾਂ ਸੁੱਤੀਆਂ ਪਈਆਂ ਨੇ, ਇੱਧਰ ਧਿਆਨ ਨਹੀਂ ਦੇ ਰਹੀਆਂ। ਸੋ ਜਲਦੀ ਜੇ ਵੀਡੀਓ ਸਰਕਾਰਾਂ ਤੱਕ ਪਹੁੰਚਦੀ ਆ, ਉਹਨਾਂ ਦੇ ਨੁਮਾਇੰਦਿਆਂ ਤੱਕ ਪਹੁੰਚਦੀ ਆ, ਤਾਂ ਇੱਧਰ ਧਿਆਨ ਦੇਣ, ਚਾਹੇ ਪੱਕਾ ਹੱਲ ਨਾ ਕਰਨ ਪਰ ਟੈਂਪਰੇਰੀ ਹੱਲ ਜ਼ਰੂਰ ਕਰ ਦੇਣ, ਤਾਂ ਜੋ ਕਿ ਲੋਕ ਸੱਟਾਂ ਤੋਂ ਆਪਣੀ ਬਚ ਸਕਣ ਤੇ ਆਪਣਾ ਜਾਨੀ ਨੁਕਸਾਨ ਜਿਹੜਾ ਉਹ ਨਾ ਕਿਤੇ ਕਰਵਾ ਲੈਣ। ਬਾਕੀ ਦੇਖਦੇ ਹਾਂ ਤੇ ਅਗਲੀ ਕੀ ਅਪਡੇਟ ਆਉਂਦੀ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਬਣੇ ਰਹੋ ਸਾਡੇ ਨਾਲ, ਕੈਮਰਾ ਪਰਸਨ ਅਮਰੀਕ ਦੇ ਨਾਲ ਨੀਲ ਕੁਮਾਰ ਰਿਪੋਰਟ, ਖਬਰ ਟੀਵੀ ludhiana।